ਚੁੱਗੀਚ ਲੱਗੀ ਭਿਆਨਕ ਹਾਦਸਾ ਬਲਾਸਟ ਹੋ ਗਏ ਪੰਜ ਸਿਲੰਡਰ ਚੁੱਗੀ ਦੇ ਅੰਦਰ ਪਿਆ ਮੋਟਰਸਾਈਕਲ ਤੇ ਹੋਰ ਸਮਾਨ ਵਿੱਚ ਸੜ ਕੇ ਸੁਆਹ ਹੋ ਗਿਆ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿਹਾ ਕਿ ਕਿੱਥੇ ਰ੍ਹਾਂਗੇ ਅਸੀਂ ਚੁੱਗੀ ਅੰਦਰ ਬੱਚਿਆਂ ਸਮੇਤ 15 ਲੋਕ ਮੌਜੂਦ ਸਨ ਵੱਡਾ ਹੱਥਾਂ ਹੋਣ ਤੇ ਹੋਇਆ ਬਚਾ ਨਾ ਮੈਂ ਥੋੜਾ ਮੇਰਾ ਨਾਮ ਸੁਵਾਰਨਿਕਾ ਹੋ ਰਹਾ ਹੈ ਕਿਹੜੀ ਜਗ੍ਹਾ ਹੈ ਇਹ ਇਹ ਹੈਗੀ ਜਜਮੈਂਟ ਕਲੌਨੀ ਹੈ ਇਹ ਪਵਨ ਦੇ ਨਾਲ ਹੈ ਹੋਇਆ ਕੀ ਬੀਬੀ ਇਹ ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ ਓਕੇ ਪਰ ਲਾਮਕ ਜੀ ਕੀ ਹੋਣ ਦੇਖੇ ਕੁਝ ਨਹੀਂ ਬਚਿਆ ਵੀਰੇ ਛਲੰਡਰ ਤੇ 6 ਛਲੰਡਰ ਤੇ ਉਹਨਾਂ ਮਤੇ ਇੱਕ ਬਚਿਆ ਝੂਠੀ ਨਹੀਂ ਬੋਲਣਾ ਦੋ ਫ੍ਰਿਜ ਤੇ ਮਾਰ ਪੇਟੀ ਪਾਲਕ ਭਰੇ ਹੋਏ ਸਮਾਨ ਦੇ ਕੋਈ ਅੰਤ ਨਹੀਂ ਜਬੇ ਅਣ ਗਣਤ ਸਮਾਨ ਤਾਂ ਵੀ ਰੇ ਕਿਆ ਘਣਾ ਮਾ ਕਿਆ ਮੈਂ ਛੱਡਾਂ ਵੀਰੇ ਮੇਰੇ ਪਾਸ ਕੱਖ ਮੰਜੀ ਵੀ ਨਹੀਂ ਬਚੀ ਚੱਪਲਾ ਵੀ ਨਹੀਂ ਬਚੀਆਂ ਵੀਰੇ ਮੈ ਲੁੱਟ ਗਈ ਅੱਜ ਮੇਰੇ ਪਾਸ ਪਾਣੀ ਪੀਣ ਨੂੰ ਵੀ ਪਾਣਾ ਨਹੀਂ ਬੀਬੀ ਇਹ ਕੀ ਮਤਲਬ ਘਰ ਬਣਾਇਆ ਸੀ ਕਿ ਚੋਪੜੀ ਟਾਈਪ ਸੀ ਕਿਉ ਫੜੀ ਚੀ ਵੀਰੇ ਬਹੁਤ ਸੋਹਣੀ ਸੀ ਇਹ ਬਿਜਲੀ ਦੀ ਤਾਰ ਗਿਰੀ ਉੱਪਰ ਤਾਂ ਕਰ ਕੇ ਅੱਗ ਲੱਗੀ ਇਹ ਤਾਰ ਗਿਰੀ ਟੁੱਟ ਕੇ ਬਿਜਲੀ ਦੀ ਤਾਰ ਗਿਰੀ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ ਭਾਈ ਮੇਰੀ ਮਦਦ ਕਰੋ ਬਦਦੇ ਬਦ ਮਦਦ ਮਦਦ ਕਰੋ ਸਾਡੀ ਮੇਰੇ ਘਰ ਮੰਜਾ ਬਿੱਤ ਰਵ ਅੱਜ ਮੇਰੇ ਕੋਲ ਕੁਝ ਵੀ ਨਹੀਂ ਰਿਹਾ ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ ਬਹੁਤ ਨੁਕਸਾਨ ਹੋ ਗਿਆ ਬਿਜਲੀ ਬੋਰਡ ਦੀ ਤਾਰ ਮੈਂ ਬਾਥਰੂਮ ਕਰਕੇ ਲੈਣਾ ਸਮਾਂ ਕਿ ਝੁੱਕੀਆ ਉੱਠੀਆ ਉੱਠ ਨਹੀਂ ਤਾਂ ਹੁੰਦਾ ਮੈਂ ਬਿਮਾਰਾਂ ਪਥਰੀਆਂ ਦੀ ਮਰੀਜ਼ ਐ ਬੀਬੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨੁਕਸਾਨ ਨਹੀਂ ਮੇਰਾ ਬਾਕੀ ਕੁਝ ਰਿਹਾ ਹੀ ਨਹੀਂ ਕੁਝ ਨਹੀਂ ਰਿਹਾ ਵੀਰੇ ਤਾਰਾਂ ਨਾਲ ਹੀ ਅੱਗ ਲੱਗੀ ਕਿੰਨੇ ਜਨੇ ਸੀ ਬੀਬੀ ਅਸੀਂ ਤਿੰਨ ਮੇਰੀਆਂ ਪੋਤੀਆਂ ਇੱਕ ਦੋਤਾ ਇੱਕ ਪੋਤਾ ਤਿੰਨ ਦੋ ਮੁੰਡੇ ਬਹੂਆਂ ਦੋ ਮੈਂ ਮੇਰੇ ਘਰ ਆੜਾ ਚ ਕੋਠੀ ਗੱਡ ਲੱਗਿਆ 12 13 ਬੰਦੇ ਸੀ 12 13 ਬੰਦੇ ਸੀ ਵੀਰੇ ਬਚ ਗਏ ਭੱਜ ਭੱਜ ਕੇ ਬਚੇ ਆ ਹਾਂ ਵੀਰੇ ਭੱਜ ਭੱਜ ਕੇ ਬਚੇ ਸਰ ਸਾਡੇ ਕੋਲ ਕੋਈ ਕੰਟਰੋਲ ਨਹੀਂ ਤਾਂ ਸੂਚਨਾ ਮਿਲ ਸੀ ਕੋ ਸਨੋਰ ਰੋਡ ਤੇ ਅੱਧਾ ਲੀ ਪੀ ਤੋਂ ਅੱਗੇ ਜੈਸਮੀਨ ਕਲੋਨੀਆ ਉਦੋਂ ਉਹ ਚੌਂਪੜੀ ਬਣੀ ਸੀ ਉਹਨੂੰ ਚੱਗ ਲੱਗੀ ਆ ਮੌਕੇ ਤੇ ਅਸੀਂ ਸ਼ਾਇਦ ਟੀਮਾਂ ਰਵਾਨਾ ਕਰਤੀਆਂ ਮੌਕੇ ਤੇ ਟੀਮ ਪਹੁੰਚੀ ਤਾਂ ਆ ਕੇ ਦੇਖਿਆ ਕਿ ਚੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ 10-15 ਤੋਂ 10 ਤੋਂ 15 ਮੈਂਬਰ ਰਹਿ ਰਹੇ ਸੀ ਤੇ 17 ਸ਼ਾਰਟ ਸਰਕਟ ਹੋਣ ਕਾਰਨ ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੀਆਂ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਚੌਂਪੜੀ ਨੂੰ ਅੱਗ ਲੱਗੀ ਤੇ ਸਾਡੀ ਟੀਮ ਨੇ ਬੜੀ ਮੁਸ਼ਕਲ ਨਾਲ ਜੜਾ ਕੇ ਕੰਟਰੋਲ ਕੀਤਾ ਅੱਗ ਦੇ ਤੇ ਅਨਾਂ ਸ਼ੁਕਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ ਕਿਉਂਕਿ ਪਰਿਵਾਰ ਦੇ ਸਾਰੇ ਮੈਂਬਰ ਫਲਾਈ ਨਿਕਲ ਚੁਕੇ ਜਾਨ ਪਰ ਦੋਨਾਂ ਦਾ ਬੜਾ ਮਾਲੀ ਨੁਕਸਾਨ ਹੈ ਤੁਸੀਂ ਦੇਖ ਹੀ ਰਹੇ ਹੋਗੇ ਪਿੱਛੇ ਕਾਫੀ ਜਿਆਦਾ ਨੁਕਸਾਨ ਹੈ ਬਥੇਰੇ ਗਰੀਬ ਬੰਦੇ ਨੇ ਦੋਨੋਂ ਦਿਨੋਂ ਭਾਈਆਂ ਦਾ ਸਾਰਾ ਨੁਕਸਾਨ ਕਿੰਨੀ ਗੱਡੀਆਂ ਲੱਗੀਆਂ ਆਗ ਬੁਝਾਉਣ ਇੱਕ ਫਾਇਰ ਡੈਂਡਰ ਅਸੀਂ ਮੌਕੇ ਤੇ ਭੇਜਤਾ ਸੀ ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ ਤੇ ਤੇ ਦੂਜਾ ਫਾਇਰ ਡੈਂਡਰ ਮੰਗਾ ਲਿਆ ਹਾਂ ਦੂਜਾ ਫਾਇਰ ਡੈਂਡਰ ਵੀ ਔਨ ਦਾ ਵੇ ਹੈ ਨਾਲ ਦੇ ਨਾਲ ਅਸੀਂ ਕੰਟਰੋਲ ਕਰਦੇ ਹੁਣ ਅੱਗ ਤੇ ਕੰਟਰੋਲ ਹੈ ਸਰ ਆਲਮੋਸਟ ਅੱਗ ਤੇ ਕੰਟਰੋਲ ਹੈ ਥੋੜੀ ਬੋਤੀ ਜਿਹੜੀ ਰਹਿ ਗਈ ਹੈ ਸਰ ਉਹ ਕੰਟਰੋਲ ਕਰਕੇ